ਮੇਰਾ ਨਾਮ ਗੁਰਿੰਦਰ ਵਾਲੇ ਆ ਗੁਰਿੰਦਰ ਜੀ ਕਿੱਥੇ ਰਹਿਣ ਵਾਲੇ ਜੀ ਕਿਹੜੀ ਜਗ੍ਹਾ ਨਵਾਂ ਸ਼ਹਿਰ ਨਵਾਂ ਸ਼ਹਿਰ ਹਾਂਜੀ ਆਪਣਾ ਨਾਮ ਦੱਸੋ ਕਿੱਥੇ ਰਹਿਣ ਵਾਲੇ ਨਵਾਂ ਸ਼ਹਿਰ ਛਿੰਗੜਾ ਮੇਰਾ ਪਿੰਡ ਆ ਨਵਾਂ ਸ਼ਹਿਰ ਦੂਜਾ ਆ ਜ਼ਿਲ੍ਹਾ ਤਹਿਸੀਲ ਮੰਗਾ ਕੀ ਹੋਇਆ ਇੱਥੇ ਤੁਸੀਂ ਇੱਥੇ ਪਹੁੰਚੇ ਜੇ ਕਿਹੜੀ ਜਗ੍ਹਾ ਤੇ ਆਈ ਹੋ ਅਗਰ ਸਾਰਾ ਮੱਥਾ ਢੇਕਣ ਆਏ ਸੀਗੇ ਦਰਬਾਰ ਸਾਹਿਬ ਮੱਥਾ ਢੇਕ ਕੇ ਮੈਂ ਤੇ ਮੇਰੇ ਫੈਮਿਲੀ ਅਸੀਂ ਨਿਕਲੇ ਚਲੋ ਸਾਡੇ ਬੀਮੀਆਂ ਪਿੱਛੇ ਰਹਿ ਗਈਆਂ ਮੈਂ ਆਪਣੇ ਡੈਡੀ ਨੂੰ ਕਿਹਾ ਵੀ ਚਲ ਆਪਾਂ ਗਾਂ ਚੱਲਦੇ ਹਾਂ ਤੇ ਉਹਨਾਂ ਨੂੰ ਹੌਲੀ ਹੌਲੀ ਆ ਲੰਦੇ ਰਾਏ ਦੋ ਮੁੰਡੇ ਦੋ ਤਿੰਨ ਲੜਨ ਲੱਗੇ ਹੋ ਸੀਗੇ ਚਲ ਅਸੀਂ ਜਾਂਦੇ ਸੀਗੇ ਉਹ ਸਾਡੇ ਮੋਹਰੇ ਇਦਾਂ ਆ ਗਏ ਲੜਦੇ ਲੜਦੇ ਮੈਂ ਕਿਹਾ ਭਰਾ ਵੀ ਨਾ ਲੜੋ ਵੀ ਚੰਗਾ ਨਹੀਂ ਲੱਗਦਾ ਆਪਸੇ ਚ ਲੜਦੇ ਪਏ ਸੀ ਆਪਸੇ ਜੀ ਲੜਦੇ ਸੀਗੇ ਮਿੰਨਾ ਕੋਈ ਉਹਨਾਂ ਦਾ ਰੌਲਾ ਨਹੀਂ ਸੀਗਾ ਜੀ ਉਹ ਲੜਦੇ ਪਏ ਸੀ ਉਹਨਾਂ ਨੂੰ ਇੰਨੀ ਕੱਲੇ ਗਈ ਕਿ ਭਰਾ ਨਾ ਲੜੋ ਵੀ ਨਾ ਵੀ ਛਿਆਣੇ ਵਿਆਣੇ ਲੰਘਦੇ ਆ ਨਾ ਲੜੋ ਮੇਰਾ ਭਰਾ ਆਪਣਾ ਚੁੱਪ ਕਰਕੇ ਜਾਓ ਉਹਨਾਂ ਜੋ ਇੱਕ ਜਣੇ ਨੇ ਗਾਲ ਕੱਢੀ ਮੈਨੂੰ ਜੀ ਉਹਨੇ ਗਾਲ ਕੱਢੀ ਉਹਨੇ ਮেরে ਮਾਰਿਆ ਤੇ ਮੈਂ ਵੀ ਬਰਾਬਰ ਮਾਰਿਆ ਉਹਦੇ ਦੇ ਕੋਈ ਕੌਣ ਸੀ ਮੈਨੂੰ ਨਹੀਂ ਪਤਾ ਕੌਣ ਸੀ ਕੈਮਰੇ 'ਚ ਆਏ ਉਹ ਹੋਣਗੇ ਰੱਬ ਜਾਣੇ ਜੀ ਠੀਕ ਆ ਇੱਥੇ ਤੱਕ ਪਤਾ ਲੱਗ ਗਿਆ ਕੈਮਰੇ ਜੇ ਕਹਿੰਦੇ ਆਏ ਆ ਬੰਦੇ ਵੀ ਇੱਥੇ ਕਿੰਨੀ ਕ ਮਾਰਕੁੱਟ ਕੀਤੀ ਕਿੱਥੇ ਕਿੱਥੇ ਸੱਟਾਂ ਲੱਗੀਆਂ ਆ ਬੰਦੇ ਆ ਆ ਆ ਉਂਗਲ ਮੇਰੀ ਟੁੱਟ ਗਈ ਵਾ ਇੱਥੇ ਕੜਾ-ਕੜਾ ਵੱਜਿਆ ਪਤਾ ਨਹੀਂ ਕੀ ਮਾਰਿਆ ਉਹਨੇ ਜੀ ਤਾਂ ਸਹਿਰ ਸਹਿਰ ਜਿਸ ਤਰ੍ਹਾਂ ਦੇਖਦੇ ਆ ਗੁਰੂ ਘਰ ਦੇ ਵਿੱਚ ਇੱਥੇ ਅਸੀਂ ਪਹੁੰਚੇ ਉਹ ਮੈਂ ਕਿਹਾ ਜੀ ਗੁਰੂ ਘਰ ਦਾ ਚੀਜ਼ ਇਦਾਂ ਦੀ ਆ ਬੰਦਾ ਮੱਥਾ ਟੇਕ ਕੇ ਨਿਕਲਦਾ ਹਫਤਾ ਆਪਦਾ ਮਹੀਨਾ ਵੀ ਨਾ ਸ਼ਾਂਤ ਰਹਿੰਦਾ ਮਨ ਇਹ ਬੰਦੇ ਇੱਥੇ ਅੰਬਰਸਾਰ ਦੇ ਹੋਗੇ ਇਹ ਕੰਮ ਕਰਦੇ ਆ ਕਸਮ ਨਾਲ ਚਲ ਔਰ ਮੇਰਾ ਕਹਿਣ ਨੂੰ ਬਦਲ ਬਹੁਤ ਵਾਰੀ ਕਰਦਾ ਮੈਂ ਇਹ ਭਾਈ ਮੰਗ ਕੀ ਕਰਦੇ ਹੋ ਕੀ ਮੰਗਦੇ ਕਰਦੇ ਹੋ ਮੰਗ ਮੈਂ ਅਨਸਾਫ਼ ਪਚਾਈਦਾ ਹੈ ਮੰਗ ਮੈਂ ਇਹੀ ਕਰਦਾ ਹਾਂ ਹਾਂਜੀ ਕਿੰਨੇ ਜਣੇ ਸੀ ਜਿਹਨਾਂ ਨੇ ਹਮਲਾ ਕੀਤਾ ਦੋ ਜਣੇ ਸੀ ਕਿ ਬਾਅਦ ਚ ਹੋਰ ਸੱਤ ਸੱਤ ਅੱਠ ਜਣੇ ਸੀ ਭਾਈ ਆ ਸੱਤ ਅੱਠ ਜਣੇ ਬਾਅਦ ਚ ਪੱਠੇ ਹੋਏ ਸਾਰੇ ਅਬ ਬਾਅਦ ਹੀ ਪਤਾ ਨਹੀਂ ਕਿਥੋਂ ਪਹਿਲਾਂ ਦੋ ਜਣੇ ਲੜਦੇ ਦੇਗੇ ਬਾਅਦ ਹੀ ਪਤਾ ਨਹੀਂ ਕਿ ਰੌਲਾ ਆ ਬਾਕੇ ਹਲਾ ਲਲਾ ਲਾ ਜੀ ਹੋ ਗਈ ਉੱਥੇ ਆ ਗਏ ਇਕੱਠੇ ਹੋ ਗਏ ਸਭਾ ਕਿੰਦੀ ਸ਼ਰਮ ਨਾਲ ਘਟਨਾ ਸਮਝਦੇ ਹੋ ਜੀ ਕਹਿੰਦਾ ਕਹਿੰਦਾ ਸ਼ਰਮਨਾਕ ਬਾਜੀ ਅੰਮ੍ਰਿਤਸਰ ਲਈ ਗਿਆ ਕਿਤੇ ਨਵੇਂ ਸ਼ਹਿਰ ਸਾਡੇ ਏਰੀਆ ਜਾਇਆ ਉਹ ਤੁਹਾਨੂੰ ਕਹੋਂਗੇ ਮਹਿਮਾਨ ਆਏ ਆ ਜਿਤਨਾ ਵਟਾਉਂਗੇ ਕਿਤੇ ਕਰਾਇਆ ਬਿਨਾ ਨਾ ਤੁਹਾਡੇ ਬੰਦੇ ਤਾਂ ਗਰੀਬ ਤਾਂ ਹੋਊਗਾ ਕਿਤੇ ਨਵੇਂ ਸ਼ਹਿਰੀਏ ਨੂੰ ਦਬਾਬੇ ਵਾਲੇ ਨੇ ਚੱਲ ਕੇ ਆ ਕੇ ਦੇਖ ਲਓ ਬਾਬਾ ਮੇਰੇ ਕੋ ਪੈਸਾ ਆਏ ਨਹੀਂ ਗਿਆ ਜੇਬ ਵਿੱਚ ਮੈਂ ਆਪਣੇ ਘਰ ਜਾਣਾ ਆ ਅਗਲਾ ਤੁਹਾਨੂੰ ਪੈਸੇ ਦੇ ਕੇ ਪੈਸੇ ਦੇ ਕੇ ਤੁਹਾਨੂੰ ਦਰੂਂਗੇ ਉਹ ਜੇਵ ਚ ਪਾ ਗਏ ਬਾਬਾ ਕਿਹੜੀ ਗੱਲ ਆ ਤੇ ਤੋ ਪਏ ਨਹੀਂ ਮਾਨੂੰ ਦੱਸ ਨਵਨੀਤ ਕੋਲ ਕਿਹੜੇ ਇਲਾਕੇ ਦੇ ਆ ਅਸੀਂ ਦੋਆਬਾ ਨਵਾਂ ਸ਼ਹਿਰ ਹੋਇਆ ਕੀ ਤੁਹਾਡੇ ਨਾਲ ਅਸੀਂ ਦਰਬਾਰ ਸਾਹਿਬ ਮੱਥਾ ਟੇਕਣ ਆਏ ਸੀ ਪੂਰੀ ਫੈਮਿਲੀ ਤੇ ਅਸੀਂ ਆਉਣ ਦੇ ਪਏ ਸੀਗੇ ਮੱਥਾ ਟੇਕ ਕੇ ਤੇ ਮੇਰਾ ਭਰਾ ਦੇ ਡੈਡੀ ਮੋਰੇ ਸੀਗੇ ਉੱਥੇ ਦੋ ਬੰਦੇ ਲੜਦੇ ਸੀਗੇ ਤੇ ਮਤਲਬ ਇਹਦੇ ਅੱਗੇ ਆਏ ਤੇ ਨੇ ਕਿਹਾ ਵੀ ਤੁਸੀਂ ਲੜੋ ਨਾ ਵੀਰ ਜੀ ਤੇ ਉਹਨਾਂ ਨੇ ਇਹਨੂੰ ਗਾਲ ਕੱਢੀ ਫਿਰ ਉਸ ਤੋਂ ਬਾਅਦ ਕੁੱਟਮਾਰ ਕਰਤੀ ਉਂਗਲੀਆਂ ਵੀ ਤੋੜਤੀ ਸਿਰ 'ਚ ਵੀ ਗਲੀ ਹੋਈ ਹੋਰ ਪਤਾ ਨਹੀਂ ਕਿੱਥਾਂ ਦੀ ਕਿੱਦਾਂ ਮਾਰਦੀ ਆ ਘੱਟ ਨਾਲ ਬਹੁਤ ਸ਼ਰਮਨਾਕ ਬਹੁਤ ਸ਼ਰਮਨਾਕ ਘਟਣਾ ਹੈ ਸਰ ਪੁਲਿਸ ਵਾਲੇ ਵੀ ਨਹੀਂ ਕੋਈ ਇਨਸਾਫ ਕਰਦੇ ਆਉਂਦੇ ਨਹੀਂ ਪੁਲਿਸ ਵਾਲਿਆਂ ਨਾਲ ਗੱਲ ਕੀਤੀ ਸੀ ਬਟ ਉਹ ਸਰਵੇ ਬਹੁਤ ਜ਼ਿਆਦਾ ਰੂਡਲੀ ਗੱਲ ਕੀਤੀ ਹੈ ਉਹਨਾਂ ਨੂੰ ਗੱਲ ਕਰਨ ਦੀ ਬਿਲਕੁਲ ਸੈਂਸ ਨਹੀਂ ਹੈਗੀ ਉਂਗਲ ਕਰਕੇ ਇਦਾਂ ਗੱਲ ਕਰਦੇ ਸੀਗੇ ਉਹ ਕਹਿੰਦੇ ਅਸੀਂ ਲੇਡੀਜ਼ ਨਾਲ ਤਾਂ ਬਿਲਕੁਲ ਤਮੀਜ਼ ਹੈਂਦੀ ਉਹਨਾਂ ਨਾਲ ਗੱਲ ਕਰਨ ਪਿੱਛੇ ਸਾਰੇ ਕੈਮਰੇ ਮਤਲਬ ਉੱਥੇ ਦੁਕਾਨਾਂ ਤੇ ਲੱਗੇ ਉਹਨਾਂ ਨੇ ਕਿ ਕੋਈ ਕੈਮਰਾ ਉੱਥੇ ਕੋਈ ਕੈਮਰਾ ਉਹਨਾਂ ਨੇ ਇਹ ਵੀ ਮੰਨ ਕੱਦਿਆ ਕਿ ਉਹ ਕੈਮਰਾ ਹੈ ਨਹੀਂ ਜਿੱਤੇ ਫਾਇਰ ਕੋਈ ਆਪਰਾ ਆਇਆ ਤੁਹਾਡੇ ਨਾਲ ਆਇਆ ਤੁਹਾਡੀ سپورਟ ਤੇ ਆਇਆ ਹਾਂਜੀ ਉਹ ਸਾਰੀ ਸਾਡੀ سپورਟ ਚ ਆ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਉੱਥੇ ਬੀਡੀ ਉੱਥੇ ਕੈਮਰਾ ਹੈਗਾ ਸਾਰਾ ਕੁਝ ਰਿਕਾਰਡ ਹੋਇਆ ਵਾ ਸਿੱਧਾ ਸਾਹਮਣੂ ਮਿਲੇ ਤੀ ਉੱਥੇ ਨਹੀਂ ਅਸੀਂ ਅਸੀਂ ਉਹਨਾਂ ਨਾਲ ਕੀਤੀ ਹੋ ਆ ਰਹੇ ਹਾਂ